ਕਿਉਂਕਿ ਮੈਂ ਇੱਕ ਹੀ ਗੱਲ ਕਹਿ ਰਹੀ ਹਾਂ ਕਿ ਇੱਕ 2 ਸਾਲ ਦੀ ਸਰਕਾਰ ਹੈ ਜਿਹੜਾ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਹੀ ਹੈ, ਫਿਰ ਵੋਟ ਮੰਗ ਰਹੀ ਹੈ। ਦੂਜੀਆਂ 70-70 ਸਾਲ ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਉਹ ਆਪਣਾ ਵਿਜ਼ਨ ਪੱਤਰ ਦੇ ਰਹੀਆਂ ਨੇ। 70 ਸਾਲ ਇਹਨਾਂ ਦਾ ਵਿਜ਼ਨ ਸੁੱਤਾ ਹੋਇਆ ਸੀਗਾ। 70 ਸਾਲ ਦੇ ਵਿੱਚ ਇਹਨਾਂ ਦੇ ਕੋਲ ਰਿਪੋਰਟ ਕਾਰਡ ਬਣਾਉਣ ਲਈ ਕੋਈ ਕੰਮ ਹੀ ਨਹੀਂ ਕੀਤਾ ਗਿਆ। ਸੋ ਸਾਡਾ ਮੁਕਾਬਲਾ ਕਿਸੇ ਦੇ ਨਾਲ ਵੀ ਨਹੀਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਉਮੀਦਵਾਰਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਸਟਾਰ ਕੰਪੇਨਰ ਵੀ ਪੰਜਾਬ ਦੇ ਵਿੱਚ ਪੁੱਜ ਰਿਹਾ। ਸਾਡੇ ਨਾਲ JEEVANJOT KAUR, ਜਿਹੜੇ AMRITSAR ਤੋਂ ਪੂਰਬੀ ਦੇ ਵਿਧਾਇਕ, ਸਾਡੇ ਨਾਲ ਮੌਜੂਦ ਹੈ। ਮੈਡਮ, ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਦੁਆਰਾ ਜਿਹੜੇ ਲੋਕ ਸਭਾ ਦੇ ਚੋਣ ਕੁਲਦੀਪ ਧਾਲੀਵਾਲ ਵੱਲੋਂ ਪਹਿਲਾਂ ਵੀ ਲੜੇ ਗਏ ਸੀ, ਲੇਕਿਨ ਬਹੁਤ ਘੱਟ ਵੋਟਾਂ ਨਾਲ ਸੰਤੋਸ਼ ਕਰਨਾ ਪਿਆ ਸੀ, ਇਸ ਵਾਰ ਕੀ ਲੱਗ ਰਿਹਾ, ਕਿੰਨਾ ਮੁਕਾਬਲਾ ਹੈ?
ਦੇਖੋ, ਪਹਿਲਾਂ ਤੇ ਆ ਜਿਹੜਾ ਤੁਹਾਡਾ ਕੰਪੈਰੀਜ਼ਨ ਹੈ, ਇਹਦਾ ਕੋਈ ਪੁਆਇੰਟ ਹੀ ਨਹੀਂ ਬਣਦਾ ਜੀ। ਉਹ ਤੋਂ ਬਾਅਦ 2022 ਦੇ ਵਿੱਚ ਅਸੀਂ 92 ਸੀਟਾਂ ਤੇ ਸਰਕਾਰ ਵੀ ਬਣਾਈ ਹੈ। ਸੋ ਅਸੀਂ ਉਹਨੂੰ ਛੱਡੀਏ ਹੁਣ, ਪਰ ਇਸ ਵਾਰ 13-0 ਦਾ ਜਿਹੜਾ ਨਾਰਾ ਸੀਐਮ ਸਾਹਿਬ ਨੇ ਦਿੱਤਾ ਹੈ, ਉਹ ਬਿਲਕੁਲ ਅੱਜ ਉਹਦੇ ਤੇ ਸਟੈਂਪ ਲੱਗੇਗੀ। ਅੱਜ ਸਾਡੇ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੌਰੇ ਤੇ ਆਏ ਨੇ। ਇਸ ਵਾਰ ਦੀ ਜਿਹੜੀ ਉਹਨਾਂ ਦੀ ਫੇਰੀ ਹੈ, ਉਹ ਕੁਝ ਅਲੱਗ ਫੇਰੀ ਹੈ। ਉਹਦੇ 'ਚ ਫਰਕ ਇਹ ਹੈ ਕਿ ਜੇਲ੍ਹ ਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਦੀ ਇਹ ਇੱਥੇ ਪਹਿਲੀ ਵਿਜ਼ਿਟ ਹੈਗੀ ਹੈ। ਸੋ ਬਹੁਤ ਜੋਸ਼ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਬਹੁਤ ਸਾਰੀ ਭੀੜ ਇਸ ਤਰ੍ਹਾਂ ਹੀ ਏਅਰਪੋਰਟ ਤੇ ਵੀ ਉਹਨਾਂ ਨੂੰ ਲੈਣ ਲਈ ਖੜੀ ਸੀ, ਬੜੇ ਲੋਕ ਭਾਵੁਕ ਵੀ ਹੋਏ ਨੇ। ਸੋ ਇਹਦੇ ਨਾਲ ਬਹੁਤ ਬਲ ਵੀ ਮਿਲੇਗਾ ਪਾਰਟੀ ਨੂੰ ਔਰ ਇੱਕ ਬੂਸਟ ਮਿਲਦਾ ਵੋਲੰਟੀਅਰਸ ਨੂੰ ਵੈਸੇ ਵੀ। ਸੋ ਸਾਰੀਆਂ ਜਿੱਤਾਂ ਜਿੱਤਾਂਗੇ।
ਮੁਕਾਬਲਾ ਕਿੰਨਾ ਮੰਨਦੇ ਹੋ? ਕਿਉਂਕਿ ਇਸ ਵਾਰੀ ਅਕਾਲੀ ਭਾਜਪਾ ਗੱਠਜੋੜ ਦੇ ਵਿੱਚ ਦੋ ਉਮੀਦਵਾਰ ਖੜੇ ਆ। ਪਹਿਲਾਂ ਇੱਕ ਉਮੀਦਵਾਰ ਹੁੰਦਾ ਸੀ, ਇੱਕ ਪਾਸੇ ਜਿਹੜੇ ਮੌਜੂਦਾ ਸਾਂਸਦ ਜਿਹੜੇ ਰਹੇ ਆ ਗੁਰਜੀਤ ਸਿੰਘ ਔਜਲਾ, ਉਹ ਖੜੇ ਆ। ਤੁਸੀਂ ਕਿੰਨਾ ਮੁਕਾਬਲਾ ਮੰਨਦੇ ਹੋ? ਸੱਤਾ ਦੇ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਕੀ ਮੰਨਦੇ ਹੋ ਕਿ ਕਾਂਗਰਸ ਜਾਂ ਅਕਾਲੀ ਭਾਜਪਾ?
ਅਸੀਂ ਆਪਣਾ ਮੁਕਾਬਲਾ ਕਿਸੇ ਦੇ ਨਾਲ ਵੀ ਨਹੀਂ ਮੰਨਦੇ ਹਾਂ, ਕਿਉਂਕਿ ਮੈਂ ਇੱਕ ਹੀ ਗੱਲ ਕਹਿ ਰਹੀ ਹਾਂ ਕਿ ਇੱਕ 2 ਸਾਲ ਦੀ ਸਰਕਾਰ ਹੈ ਜਿਹੜਾ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਹੀ ਹੈ, ਫਿਰ ਵੋਟ ਮੰਗ ਰਹੀ ਹੈ। ਦੂਜੀਆਂ 70-70 ਸਾਲ ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਉਹ ਆਪਣਾ ਵਿਜ਼ਨ ਪੱਤਰ ਦੇ ਰਹੀਆਂ ਨੇ। 70 ਸਾਲ ਇਹਨਾਂ ਦਾ ਵਿਜ਼ਨ ਸੁੱਤਾ ਹੋਇਆ ਸੀਗਾ। 70 ਸਾਲ ਦੇ ਵਿੱਚ ਇਹਨਾਂ ਦੇ ਕੋਲ ਰਿਪੋਰਟ ਕਾਰਡ ਬਣਾਉਣ ਲਈ ਕੋਈ ਕੰਮ ਹੀ ਨਹੀਂ ਕੀਤਾ ਗਿਆ। ਸੋ ਸਾਡਾ ਮੁਕਾਬਲਾ ਕਿਸੇ ਦੇ ਨਾਲ ਵੀ ਨਹੀਂ।
ਸਟਾਰ ਕੰਪੇਨਰ ਦੇ ਰੂਪ ਦੇ ਵਿੱਚ ਸਾਰੇ ਆ ਰਹੇ, ਲਿਸਟਾਂ ਜਾਰੀ ਕੀਤੀਆਂ ਗਈਆਂ, ਰਾਘਵ ਚੱਢੇ ਦਾ ਵੀ ਨਾਮ ਹੈ। ਰਾਘਵ ਚੱਢਾ ਜੀ ਕਦੋਂ ਆਉਣਗੇ?
ਆ ਜਾਣਗੇ ਜੀ ਜਲਦ, ਉਹਨਾਂ ਦੇ ਹੈਲਥ ਇਸ਼ੂਜ਼ ਹੈ, ਮੇਰੇ ਖਿਆਲ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਬਕਾਇਦਾ ਟੀਵੀ ਤੇ ਵੀ ਦੱਸਿਆ ਗਿਆ ਹੈ। ਸਾਡੇ ਜਿਹੜੇ ਉੱਥੇ ਹੈਲਥ ਮੰਤਰੀ ਹੈ ਦਿੱਲੀ ਦੇ, ਨਿਊਜ਼ ਪੇਪਰਸ ਦੇ ਵਿੱਚ ਉਹਨਾਂ ਦੇ ਸੀਰੀਅਸ ਆਈ ਪ੍ਰੋਬਲਮ ਸੀ, ਜਿਹਦੇ ਕਰਕੇ ਉਹਨਾਂ ਦੀ ਸਰਜਰੀ ਹੋਈ ਹੈ। ਬਹੁਤ ਹੀ ਜਲਦੀ ਉਹ ਵੀ ਸਾਨੂੰ ਜੁਆਇਨ ਕਰਨਗੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜਿਹੜੇ AMRITSAR ਪੂਰਬੀ ਤੋਂ ਵਿਧਾਇਕ JEEVANJOT KAUR, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਨਾਰਾ ਜਿਹੜਾ ਦਿੱਤਾ ਗਿਆ ਹੈ 13-0 ਦਾ, ਸੋ ਉਸ ਨਾਰੇ ਨੂੰ ਸੱਚ ਕਰਕੇ ਵਿਖਾਵਾਂਗੇ। ਸੋ ਅੱਜ ਸਟਾਰ ਕੰਪੇਨਰ ਦੇ ਰੂਪ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ AMRITSAR ਪੁੱਜ ਰਹੇ ਆ ਤੇ ਜਿਹੜੀ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਪੰਜਾਬ ਦੇ ਜਿਹੜੇ ਨਤੀਜੇ ਆਣਗੇ, ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਉਣਗੇ। ਅਮਿਤ ਸ਼ਰਮਾ, Punjab Tak, AMRITSAR.